ਸ੍ਰੀ ਅਕਾਲ ਜੀ, ਪੰਜਾਬੀ ਟੂਡੇ ਨਿਊਜ਼ ਆਪ ਦਾ ਸਵਾਗਤ ਕਰਦਾ। ਅੱਜ ਦੀ ਤਾਜ਼ਾ ਖਬਰ, ਕਿਸਾਨਾਂ ਦੇ ਖਾਤਿਆਂ 'ਚ ਆਵੀ ਮਦਦ ਦੀ ਰਾਸ਼ੀ, ਸਰਕਾਰ ਨੇ ਦਿੱਤਾ ਵੱਡਾ ਮੌਕਾ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਕਿਸਾਨਾਂ ਨੂੰ ਸਾਲਾਨਾ ਆਰਥਿਕ ਆਮਦਨ ਦਾ ਸਿੱਧਾ ਲਾਭ ਪਹੁੰਚਾਉਣ ਲਈ ਪ੍ਰਸ਼ਾਸਨ ਨੇ ਕਮਰ ਕੱਸ ਲਈ ਅਤੇ ਖੇਤਾਂ ਵਿੱਚ ਪਸੀਨਾ ਵਹਾਉਣ ਵਾਲੇ ਕਿਸਾਨਾਂ ਤੱਕ ਸਰਕਾਰੀ ਮਦਦ ਪਹੁੰਚਾਉਣ ਦੇ ਉਦੇਸ਼ ਨਾਲ ਇੱਕ ਵਿਸ਼ੇਸ਼ ਮਹਾਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਉਦੇਸ਼ ਉਹਨਾਂ ਕਿਸਾਨਾਂ ਤੱਕ ਯੋਜਨਾ ਦਾ ਲਾਭ ਪਹੁੰਚਾਇਆ ਪਹੁੰਚਾਉਣਾ ਜਿਨ੍ਹਾਂ ਦੀ ਅਜੇ ਤੱਕ ਰਜਿਸਟ੍ਰੇਸ਼ਨ ਨਹੀਂ ਹੋ ਸਕੀ। ਕਿਸਾਨਾਂ ਨੂੰ ਇਹ ਇੱਕ ਸੁਨਹਿਰੀ ਮੌਕਾ ਤੇ ਜਿਸ ਲਈ ਉਹਨਾਂ ਦੇ ਬਿਨਾਂ ਕਿਸੇ ਵਿਚੋਲੇ ਤੇ ਸਿੱਧਾ ਬੈਂਕ ਖਾਤੇ ਵਿੱਚ ਰਾਸ਼ੀ ਪ੍ਰਾਪਤ ਹੋਵੇਗੀ। ਬੈਨੀ ਬੈਨੀਪੁਰ ਅਨੁਮੰਡਲ ਦਫ਼ਤਰ ਵਿੱਚ ਹੋਈ ਸਮੀਖਿਆ ਤੇ ਬੈਠਕ। ਪ੍ਰਧਾਨ ਮੰਤਰੀ ਯੋਜਨਾ ਤਹਿਤ ਰਜਿਸਟ੍ਰੇਸ਼ਨ ਦੀ ਪ੍ਰਿਆ ਕਿਰਿਆ ਨੂੰ ਤੇਜ਼ ਕਰਨ ਲਈ ਐਤਵਾਰ ਨੂੰ ਦਰਭੰਗਾ ਤੇ ਬੈਨੀਪੁਰ ਅਨੁਮੰਡਲ ਦਫ਼ਤਰ ਵਿੱਚ ਅਨੁਮੰਡਲ ਮੈਜਿਸਟ੍ਰੇਟ ਦੀ ਪ੍ਰਧਾਨਗੀ ਹੇਠ ਮਾਲ ਅਤੇ ਖੇਤੀਬਾੜੀ ਵਿਭਾਗ ਦੀ ਇੱਕ ਸਾਂਝੀ ਸਮੀਖਿਆ ਬੈਠਕ ਹੋਈ। ਐਤਵਾਰ ਦੀ ਛੁੱਟੀ ਹੋਣ ਦੇ ਬਾਅਦ ਵੀ ਬਾਅਦ ਬਾਵਜੂਦ ਵੀ ਬੈਠਕ ਵਿੱਚ ਅਨੁਮੰਡਲ ਖੇਤੀਬਾੜੀ ਅਧਿਕਾਰੀਆਂ, ਬਲਾਕ ਖੇਤੀਬਾੜੀ ਅਧਿਕਾਰੀ ਅਤੇ ਬਾਲ ਮਾਲ ਅਧਿਕਾਰੀ ਤੇ ਮਾਲ ਕਰਮਚਾਰੀ, ਕਿਸਾਨ ਸਲਾਹਕਾਰ ਅਮੀਨ ਅਤੇ ਕਿਸਾਨ ਕੋਆਰਡੀਨੇਟਰ ਸਮੇਤ ਕਈ ਸੰਬੰਧਿਤ ਕਰਮਚਾਰੀ ਹਾਜ਼ਰ ਰਹੇ। ਬੈਠਕ ਵਿੱਚ ਅਨੁਮੰਡਲ ਮੈਜਿਸਟ੍ਰੇਟ ਵਿੱਚ ਦੋ ਫਰਵਰੀ ਨੂੰ ਸ਼ੁਰੂ ਹੋਣ ਵਾਲੀ ਪੀਐਮ ਮੋਦੀ ਯੋਜਨਾ ਦੀ ਮਹਾ ਮੁਹਿੰਮ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ ਤੇ ਅਧਿਕਾਰੀਆਂ ਨੂੰ ਦੱਸਿਆ ਗਿਆ ਕਿ ਇਸ ਸਮੇਂ ਬੈਨੀਪੁਰ ਅਨੁਮੰਡਲ ਵਿੱਚ ਕਿਸਾਨਾਂ ਦੀ ਰਜਿਸਟ੍ਰੇਸ਼ਨ ਸਿਰਫ ਅਠਾਰਾਂ ਫੀਸਦੀ ਹੋਈ ਹੈ। ਇਸ ਵਿਸ਼ੇਸ਼ ਮੁਹਿੰਮ ਵਿੱਚ ਰਾਹੀਂ ਅੰਕੜੇ ਨੂੰ ਪੰਜਾਹ ਫੀਸਦੀ ਤੱਕ ਪਹੁੰਚਾਉਣ ਦਾ ਟੀਚਾ ਮਿੱਥਿਆ ਗਿਆ ਹੈ ਤੇ ਅਧਿਕਾਰੀਆਂ ਨੇ ਸਾਰੇ ਵਿਭਾਗਾਂ ਦੀ ਆਪਸੀ ਤਾਲਮੇਲ 'ਚ ਕੰਮ ਕਰਨ ਲਈ ਪੰਚਾਇਤ ਪੱਧਰ ਤੇ ਇਸ ਮੁਹਿੰਮ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪਹੁੰਚਾਉਣ ਲਈ ਨਿਰਦੇਸ਼ ਕੀਤੇ ਹਨ ਤੇ ਉਹਨਾਂ ਫੀਲਡ ਵਿੱਚ ਸਰਗਰਮ ਰਹਿ ਕੇ ਵੱਧ ਤੋਂ ਵੱਧ ਕਿਸਾਨਾਂ ਦੇ ਰਜਿਸਟ੍ਰੇਸ਼ਨ ਯਕੀਨੀ ਬਣਾਉਣ ਦਾ ਜ਼ੋਰ ਦਿੱਤਾ ਹੈ। ਤੇ ਬੈਠਕ ਵਿੱਚ ਸੀ ਐਸ ਸੀ ਸਕਾਲਿੰਗ ਦੀ ਭੂਮਿਕਾ ਨੂੰ ਮਹੱਤਵਪੂਰਨ ਦੱਸਿਆ ਗਿਆ ਤੇ ਤਕਨੀਕੀ ਸਮੱਸਿਆਵਾਂ ਨੂੰ ਤੁਰੰਤ ਹੱਲ ਅਤੇ ਨਿਯਮਾਂ ਨਿਗਰਾਨੀ ਅਤੇ ਹੋਰ ਜ਼ੋਰ ਦਿੱਤਾ ਗਿਆ। ਕਿਸਾਨਾਂ ਨੂੰ ਮਿਲੇਗਾ ਯੋਜਨਾ ਦਾ ਸਿੱਧਾ ਲਾਭ ਅਤੇ ਅਨੁਸਾਰ ਮਹਾਂ ਮੁਹਿੰਮ ਸਫਲ ਹੋਣ ਨਾਲ ਕਿਸਾਨਾਂ ਨੂੰ ਸਰਕਾਰੀ ਯੋਜਨਾ ਦਾ ਸਿੱਧਾ ਲਾਭ ਮਿਲੇਗਾ ਤੇ ਰਜਿਸਟ੍ਰੇਸ਼ਨ ਦੀ ਸਥਿਤੀ ਵਿੱਚ ਵੱਡਾ ਸੁਧਾਰ ਹੋਵੇਗਾ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ ਖਬਰਾਂ ਸ਼ੇਅਰ ਤੇ ਲਾਇਕ ਕਰ ਦਿਓ।